ਬਾਈ ਜਿਹੜੀ ਆ ਤੁਹਾਨੂੰ ਮੈਂ ਚਰੀ ਦਿਖਾ ਰਿਹਾ ਨਾ, ਇਹ ਤੀਜੀ ਵਾਰ ਆਪਾਂ ਇਹਦੇ ਵਾਢ ਲੈ ਰਹੇ ਹਾਂ। ਇਹ ਕ੍ਰਿਸਟਲ ਦੀ ਬੀਜੀ ਸੀ ਆਪਾਂ, ਸਾਢੇ ਕੁ ਚਾਰ ਸੌ ਰੁਪਏ ਦੀ ਥੈਲੀ ਦਿੱਤੀ ਸੀਗੀ ਤੇ ਬੜਾ ਹੀ ਬੰਪਰ ਇਹਨੇ ਰਿਜ਼ਲਟ ਦਿੱਤਾ ਆਪਾਂ ਨੂੰ। ਇੰਨਾ ਹੀ ਮੀਂਹ ਪੈ ਗਏ, ਪਾਣੀ ਖੜਾ ਰਿਹਾ ਇਹ 'ਚ ਦਸ ਦਿਨ, ਤੇ ਇਹ ਤੀਜੀ ਵਾਰ ਦੇ ਰਹੀ ਆ ਆਪਾਂ ਨੂੰ। ਤੇ ਇਹਦੇ ਨਾਲ ਹੀ ਆਹ ਬੀਜੀ ਸੀ ਆਪਾਂ ਨਵੀਂ, ਇਹੀ ਕ੍ਰਿਸਟਲ ਦੀ, ਇਹ 'ਚ ਵੀ ਪਾਣੀ ਲਾ ਲਓ ਵੀ ਦਸ ਪੰਦਰਾਂ ਦਿਨ ਪਾਣੀ ਖੜਾ ਰਹੇਗਾ। ਥੋੜ੍ਹੀ ਜਿਹੀ ਮੰਨ ਕੇ ਚਲੋ ਵੀ ਖਰਾਬ ਜੇ ਤਾਂ ਹੋ ਗਈ, ਪਰ ਸੁੱਕੀ ਨਹੀਂ ਹੈਗੀ। ਇੰਨਾ ਵਧੀਆ ਰਿਜ਼ਲਟ ਦਿੱਤਾ ਇਹਨੇ। ਆ ਚੌਥੀ ਤੀਜੀ ਵਾਰ ਵੱਢ ਰਹੇ ਹਾਂ ਆਪਾਂ ਇਹਦੀ ਚਰੀ, ਫਿਰ ਵੀ ਇਹ ਸੱਤ ਸੱਤ ਅੱਠ ਅੱਠ ਫੁੱਟ ਵਗ ਗਈ। ਸੋ ਮੱਕ ਨਾਲੋਂ ਚਰੀ ਦਾ ਰਿਜ਼ਲਟ ਬਹੁਤ ਵਧੀਆ ਬਾਈ, ਚਰੀ ਬੀਜਿਆ ਕਰੋ। ਹੁਣ ਤਾਂ ਅੱਗੇ ਗਾਹਾਂ ਜਵੀ ਦਾ ਟਾਈਮ ਆ ਗਿਆ, ਇਹਨੂੰ ਵਾਹ ਵਾਹੀ ਕਰਕੇ ਜਵੀ ਬੀਜਾਂਗੇ। ਤੇ ਮੱਕ ਨਾਲੋਂ ਬੈਸਟ ਰਿਜ਼ਲਟ ਆ ਬਈ ਹਰੇ ਚਾਰੇ ਦਾ। ਮਿੱਠੀ ਚਰੀ ਹੈ ਵਧੀਆ, ਕੋਈ ਕਾਣੀ ਨਹੀਂ ਹੋਈ ਇੰਨੀ। ਸੋ ਚਰੀ ਦਾ ਰਿਜ਼ਲਟ ਬਹੁਤ ਸੋਹਣਾ ਹੈਗਾ। ਸ਼ੇਅਰ ਕਰ ਦਿਓ ਵੀਡੀਓ। ਧੰਨਵਾਦ ਬਾਈ।